ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਬਾਈ ਗਰਸਿੰਦਰ ਕੋਲ ਪਹੁੰਚ ਚੁੱਕੇ ਆ। ਵੇਖੋ, ਅੱਜ ਵੀ ਬਾਈ ਨਵੀਆਂ ਝੋਟੀਆਂ ਲੈ ਕੇ ਆਂਦੀਆਂ। ਚਲੋ ਝੋਟੀਆਂ ਤੁਹਾਨੂੰ ਬਾਅਦ ਵਿਖਾਵਾਂਗੇ, ਅੱਜ ਬਾਈ ਨਾਲ ਥੋੜ੍ਹੀ ਬਹੁਤੀ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਮਾਮਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਭ ਵਧੀਆ ਜੀ, ਵਧੀਆ।
ਹੋਰ ਸੁਣਾਓ, ਠੀਕ ਠਾਕ ਜੀ? ਅੱਛਾ ਜੀ, ਪਹਿਲਾਂ ਤੇ Sandeep dairy farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਹੀ ਜ਼ਿਆਦਾ ਜਿਨ੍ਹਾਂ ਦਾ ਧੰਨਵਾਦ ਕਹਿੰਦੇ ਆਪਾਂ, ਤੇ ਨਾਲੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ। ਬਾਈ ਮੇਰੀ ਉਦੋਂ ਤੂੰ ਵੀਡੀਓ ਪਾਤੀ, ਵੀਡੀਓ ਪਾਉਣ ਤੋਂ ਬਾਅਦ ਨਾ ਮੈਂ ਮਤਲਬ ਰਾਤ ਨਹੀਂ ਵੀਰਾਂ ਨੇ ਸੌਣ ਦਿੱਤਾ, ਤੇ ਮੈਂ ਮਾਫੀ ਵੀ ਮੰਗਣਾ ਜਿਨ੍ਹਾਂ ਦੇ ਫੋਨ ਨਹੀਂ ਚੁੱਕੇ ਗਏ।
ਹਾਂਜੀ। ਬਿਲਕੁਲ ਬਿਲਕੁਲ।
ਪਰ ਜਦੋਂ ਦਾ ਮੇਰੇ ਹਿਸਾਬ ਨਾਲ ਵੀ ਮੈਂ ਫੋਨ ਜਿਹਾ ਰੱਖਿਆ ਨਾ, ਉਸ ਤੋਂ ਬਾਅਦ ਮੈਂ ਇੰਨਾ ਫੋਨ ਕਦੀ ਸੁਣਿਆ ਨਹੀਂ ਹੋਣਾ।
ਹਾਂਜੀ।
5 ਲੱਖ ਦੇ ਤਕਰੀਬਨ ਉਹ ਸ਼ਾਰਟ ਚੱਲ ਗਏ, ਤੇ ਜੇ 5 ਲੱਖ ਵਿੱਚੋਂ 5000 ਵੀ ਫੋਨ ਸੁਣਨਾ ਪਏ ਤੇ ਬੜਾ ਔਖਾ ਵਾ।
ਹੋਰ ਚੱਲ ਗਿਆ, ਬੜਾ ਚੱਲਿਆ ਬਾਈ ਜੀ, ਬੜਾ ਔਖਾ।
ਮੈਂ ਤੈਨੂੰ ਫੜਾ ਕੇ ਆਉਣਾ ਸੀ ਉੱਧਰ, ਮੈਂ ਰਸਤੇ ਲੰਘਦਾ, ਤੂੰ ਫੋਨ ਨਹੀਂ ਚੱਕਿਆ ਮੇਰਾ। ਉਹ ਮੇਰੇ ਨਾਲ ਮੁੰਡਾ ਬੈਠਾ, ਕਹਿੰਦਾ ਯਾਰ ਇਹਨੂੰ ਫੜਾ ਜਾ, ਆਪੇ ਸੁਣਦਾ ਰਹੇਗਾ।
ਠੀਕ ਹੈ।
ਤੇ ਬਾਕੀ ਵੀਰ ਗੱਲ ਇੱਦਾਂ ਵਾ, ਮੈਂ ਇਹੋ ਹਰ ਇੱਕ ਬੰਦੇ ਨੂੰ ਨਾ ਬੇਨਤੀ ਕਰਦਾ ਹਰ ਵਾਰ ਵੀ ਮਾਲ ਜਿੰਨਾ ਵੀ ਲੈਂਦੇ ਹੋ ਪਿੱਛੋਂ ਚੰਗਾ ਲਵੋ ਤੇ ਅਗਲੇ ਨੂੰ ਵੀ ਚੰਗਾ ਦਿਓ, ਆਪਣੇ ਨਫੇ ਕਰਕੇ ਅਗਲੇ ਨਾਲ ਧੋਖਾ ਨਾ ਹੋਵੇ।
ਹੂੰ ਹੂੰ ਬਿਲਕੁਲ ਭਾਜੀ, ਬਿਲਕੁਲ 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 ਜੀ, ਸਾਰਾ ਵੀ
ਠੀਕ ਆ ਜੀ, ਸਾਰਿਆਂ ਦਾ ਵਿਕ ਜਾਣਾ, ਮਾੜਾ ਚੰਗਾ ਸਾਰਾ ਵਿਕ ਜਾਂਦਾ, ਪਰ ਜਿਹੜਾ ਗਾਹਕ ਨੂੰ ਚੰਗਾ ਜਾਂਦਾ ਨਾ, ਉਹ ਆਪਣਾ ਹਮੇਸ਼ਾ ਗੁਣਗਾਨ ਗਾਉਂਦਾ ਰਹਿੰਦਾ, 10 ਗਾਹਕ ਨਾਲ ਲੈ ਕੇ ਆਉਂਦਾ।
ਨਾਲ ਜੋੜਦੇ ਆ।
ਆਹ ਹੁਣ ਝੋਟੀ ਭੇਜੀ ਆ ਨਾ, ਇਹ ਇੱਕ ਝੋਟੀ ਨੇ ਉੱਥੇ ਚੌਥੀ ਝੋਟੀ ਇੱਕ ਮਹੀਨੇ ਦੇ ਅੰਦਰ ਚਲ ਗਈ ਆ, ਚੌਥੀ ਝੋਟੀ ਤੇ ਇਦਾਂ ਹੀ ਨਾਲ ਗਾਹਕ ਜੁੜਦੇ ਜਾਂਦੇ ਆ, ਤੇ ਬੜੀ ਬਾਬੇ ਦੀ ਕਿਰਪਾ ਵਾ।
ਹਾਂਜੀ। ਵਾਹ, ਬਿਲਕੁਲ ਬਿਲਕੁਲ।
ਇਹੋ ਕਹਿਣਾ ਸੱਚਾ ਸੁੱਚਾ ਤੇ ਸਾਫ਼ ਸੁਥਰਾ ਕੰਮ ਕਰੋ। ਬਾਕੀ ਬਹੁਤੀਆਂ ਬੇਨਤੀਆਂ ਨਹੀਂ ਜੀ ਕਰਨੀਆਂ, ਤੇ ਇੰਨੇ ਜੋਗੇ ਹੀ ਆ, ਇੰਨਾ ਹੀ ਬੜੀ ਗੱਲਬਾਤ।
ਚਲੋ ਐਂ ਹੀ ਹੁੰਦਾ ਬਾਈ ਜੀ। ਵੇਖੋ ਆਪਾਂ ਹਰ ਵਾਰ ਇਹੀ ਗੱਲ ਕਰਦੇ ਆ ਕਿ ਭਾਈ ਸੋਹਣਾ ਕੰਮ ਕਰੋ ਨਾ, ਹਰੇਕ ਨੂੰ ਕਹਿੰਦੇ ਆ ਜੀ, ਠੀਕ ਹੈ, ਹਾਂ ਕਹਿਣਾ ਵੀ ਜ਼ਰੂਰੀ ਹੈ ਜੀ।
ਹਾਂਜੀ ਹਾਂ, ਹਰੇਕ ਨੂੰ ਕਹਿੰਦੇ, ਕਹਿਣਾ ਵੀ ਚਾਹੀਦਾ ਬਾਈ। ਪਤਾ ਕੀ ਗੱਲ ਆ, ਪੈਸਾ ਬੜਾ ਔਖਾ ਬਣਦਾ, ਬਾਰ-ਬਾਰ ਇਹ ਗੱਲ ਕਹਿੰਦੇ ਅਸੀਂ।
ਹਾਂਜੀ ਹਾਂਜੀ ਹਾਂਜੀ।
ਹਾਂ, ਮੈਂ ਆਪਣੇ ਗਾਹਕਾਂ ਨੂੰ ਵੀ ਕਿਹਾ, ਵੇਖੋ ਜਿਹੜਾ ਗਾਹਕ ਨਾਲ ਮਾੜਾ ਜਿਹਾ 19 20 ਹੁੰਦੀ ਆ ਨਾ, ਉਹਨਾਂ ਨੂੰ ਕਹੀਦਾ ਮੈਨੂੰ ਫੋਨ ਕਰੋ, ਮੇਰੇ ਨਾਲ ਗੱਲ ਕਰੋ, ਉਹਦਾ ਕੋਈ ਨਾ ਕੋਈ ਹੱਲ ਆਪਾਂ ਕੱਢ ਲਾਂਗੇ।
ਹੂੰ। ਹਾਂਜੀ। ਬਿਲਕੁਲ
ਕੋਈ ਪਸ਼ੂ ਹੋਰ ਤੁਹਾਨੂੰ ਚੰਗਾ ਲੱਗਦਾ ਲੈ ਜਾਓ, ਆਹੀਂ ਵੱਧ ਘੱਟ ਕਰਕੇ ਵੇਚ ਦਿੰਦੇ ਹੁੰਦੇ, ਕੋਈ ਗੱਲ ਨਹੀਂ, ਰਹਿੰਦਾ ਨਹੀਂਗਾ ਕੋਈ, ਪਰ ਆਪਣੇ ਕਿਸੇ ਨਾਲ ਵਿਸ਼ਵਾਸਘਾਤ ਕਰਨਾ ਉਹ ਮਾੜਾ ਜੇ।
ਬਿਲਕੁਲ ਜੀ, ਬਿਲਕੁਲ
ਤੇ ਬਾਬੇ ਦੀ ਕਿਰਪਾ 40 ਸਾਲ ਹੋ ਗਏ ਨੇ ਤੁਰੇ।
ਬਾਈ ਜੀ। ਚਲੋ ਉਦੋਂ ਬਾਪੂ ਨੇ ਸੀ ਨਾ, ਉਦੋਂ ਬੜਾ ਸੋਹਣਾ ਕੰਮ ਸੀ।
ਹਾਂਜੀ,
ਚਲੋ ਹੁਣ ਅੱਜ ਜਿਹੜਾ ਹਾਂਜੀ, ਉਹਨੂੰ ਪੱਖਾ ਚਲਾ ਦੇ।
ਬਾਕੀ ਮੈਂ ਕਹਿੰਦਾ ਵੀ ਬਾਈ 200 ਅੰਕਲ ਆ ਨਾ ਪੱਡਿਆਂ ਵਾਲੇ, ਉਹਨਾਂ ਦੇ ਲਾਗੇ ਨਾ ਉਰਲੇ ਬੰਨੇ ਪਿੰਡ ਆ ਦਕੋਆ, ਤੇ ਉਹ ਦਕੋਵੇ ਜਿਹੜਾ
ਹਾਂਜੀ ਹਾਂਜੀ। ਦਕੋਆ ਦਕੋਆ
ਪਰਲਾ ਸਿਰਿਆ।
ਨਾ ਆਪਣਾ ਵਪਾਰੀ ਸੀ ਸਾਡੇ ਕੋਲ ਇੱਥੇ ਆਉਂਦੇ ਹੁੰਦੇ ਤੇ ਟਰਾਲੀਆਂ 'ਚ ਮਾਲ ਲੈ ਕੇ ਜਾਂਦੇ ਹੁੰਦੇ ਸੀ।
ਚੱਲ ਗਿਆ। ਹਾਂਜੀ ਹਾਂਜੀ ਹਾਂਜੀ।
ਤੇ ਮੈਂ ਆਪਣੇ ਹੱਥੀਂ ਇਹ ਕੰਮ ਕਰਨਾ ਵੀ ਜਿੱਦਾਂ ਮੇਰੇ ਬਾਪੂ ਕੋਲੋਂ 4 ਮਹੀਆਂ ਲਈਆਂ ਨਾ, 500 ਨਫਾ ਹੋਣਾ ਵਿੱਚ।
ਹਾਂ। ਅੱਛਾ।
ਉਹਨੇ ਕਹਿ ਦੇਣਾ ਵੀ ਇੱਥੋਂ ਇੰਨੇ ਦੀ ਲਈ, ਇੰਨੇ ਦੀ ਲਈ, ਉਹ ਸਾਰੀਆਂ ਦਾ ਮਿਕਸ ਜਿਹਾ ਕਰਕੇ ਉਹਨਾਂ 300, 350, ਫਿਰ 400, ਕਈ ਵਾਰੀ 400 ਹੋਣਾ, ਕਈ ਵਾਰੀ 500 ਹੋਣਾ। ਤੇ ਉਹ 400 ਨਾਲ ਕਿੰਨੀ ਬਰਕਤ ਪੈਂਦੀ ਸੀ, ਫਿਰ ਵੀ ਮਤਲਬ ਸਮਾਂ ਵਧੀਆ ਹੀ ਲੰਘਿਆ ਵਾ, ਤੇ ਰੋਟੀ ਪਾਣੀ ਬੜਾ ਬਾਬੇ ਨੇ ਦਿੱਤਾ ਵਾ, ਇਸ ਚੀਜ਼ ਤੋਂ ਦਿੱਤਾ।
ਕਿੰਨੀ ਵਾਰ ਬੜਾ ਸੋਹਣਾ। ਸਹੀ।
ਬਸ ਇਹੋ ਗੱਲ ਹਰ ਵੇਲੇ ਅਰਦਾਸ ਕਰਦੇ ਹਾਂ ਵੀ ਕਿਤੇ ਜ਼ਿੰਦਗੀ 'ਚ ਮਨਾ ਪਰਮਾਤਮਾ ਹੰਕਾਰ ਨਾ ਕਿਤੇ ਇਸ ਚੀਜ਼ ਦਾ ਲੈ ਆਏ। ਆਹ ਜਿੱਦਾਂ ਦੀ ਸੰਦੀਪ ਵੀਡੀਓ ਪਾਈ ਹੈ ਨਾ ਹੁਣ,
ਹਾਂਜੀ ਹਾਂਜੀ।
ਆਹ ਤੀਸਰਾ ਗੇੜਾ ਮੇਰਾ।
ਹਾਂਜੀ।
ਮੈਨੂੰ ਇਹਦਾ 4-5 ਦਿਨ ਪਹਿਲਾਂ ਵੀਡੀਓ ਪਈ ਸੀ, 4-5 ਦਿਨ ਦੀ ਗੱਲ ਹੈ।
ਪਈ ਹੈ ਜੀ। ਹੂੰ ਹੂੰ।
ਉਹਦੇ ਵਿੱਚ ਵੀ ਇੱਕ ਲਿਆ ਕੇ ਗੇੜਾ ਚਾਰ ਝੋਟੀਆਂ ਦਾ ਜੀ ਵੇਚਿਆ।
ਹੂੰ।
ਆਹ ਫੇਰ ਤੀਸਰਾ ਗੇੜਾ ਆਇਆ। ਤੇ ਮਾਲ ਵਿਕਦਾ ਹੋਵੇ ਨਾ ਤੇ ਪੈਸੇ ਵੱਲ ਵੇਖ ਕੇ ਤੇ ਬੰਦਾ ਜਿਹੜਾ ਨਾ ਉਹ ਹਿੱਲਦਾ।
ਇਹ
ਅਸੀਂ ਅਰਦਾਸ ਇਹੋ ਕਰਦੇ ਹਾਂ ਵੀ ਮਾਲਕਾ ਕਦੇ ਇਹੋ ਜਿਹਾ ਕਾਰੋਬਾਰ ਨਾ ਹੋ ਜਾਏ ਜਿਹਦੇ ਨਾਲ ਦਿਮਾਗ 'ਚ ਅਸਰ ਪਵੇ ਇਸ ਗੱਲ ਦਾ ਵੀ ਯਾਰ ਹਾਂ ਮੈਂ ਕੀਤਾ, ਕਿਉਂਕਿ ਕਰਨ ਵਾਲਾ ਤੇ ਉਹ ਆ।
ਮੈਂ ਕੀ ਕਰਨ ਵਾਲਾ।
ਤੇ ਇਹੋ ਹੀ ਕੋਸ਼ਿਸ਼ ਕਰੀਦੀ ਆ ਵੀ ਚਲੋ ਉਹਦਾ ਨਾਂ ਲੈ ਕੇ ਤੁਰੇ ਰਹੀਏ ਤੇ ਬਰਕਤਾਂ ਵਾਧੇ ਮਾਲਕ ਪਾਈ ਜਾਂਦਾ ਵਾ। ਤੇ ਬਾਕੀ ਇਦਾਂ ਜੇ ਵੀ ਹਰੇਕ ਬੰਦੇ ਨੂੰ ਕਹੀਦਾ, ਮੈਂ ਇੱਕ ਨੂੰ ਨਹੀਂ ਕਹਿੰਦਾ, ਜਿਹੜਾ ਕੋਈ ਭੈਣ ਭਰਾ ਆਉਂਦਾ ਵੀ ਹੈ ਵੀ ਚੰਗਾ ਕਰੋ, ਚੰਗਾ ਲਓ, ਚੰਗਾ ਵੇਚੋ, ਕੁਛ ਨਹੀਂ ਵਿਗੜਦਾ। ਕਈ ਵਾਰੀ ਸਾਡੇ ਨਾਲ ਬੰਦੇ ਆ, ਚਲੋ ਆਪਣੇ ਭਰਾ ਹੀ ਨੇ ਜਿਹੜੇ ਮੇਰੇ ਨਾਲ ਕਰਦੇ ਨੇ ਕਾਰੋਬਾਰ, ਜਿਹੜੇ ਮੱਝਾਂ ਤੋਂ ਆਉਂਦੇ ਆ।
ਹਾਂਜੀ ਹਾਂਜੀ।
ਸਾਨੂੰ ਮਾੜੀ ਜਿਹੀ ਮਹੀਂ 'ਚ ਕੋਈ ਵਾਧਾ ਘਾਟਾ ਨਿਕਲ ਆਏ ਨਾ ਚੁਆਈ 'ਚ, ਕਹਿਣਗੇ ਵੀ ਯਾਰ ਹਜ਼ਾਰ ਖੰਡ ਘਟਾ ਲੈਂਦੇ ਆ, ਤੂੰ ਲੈ ਲਾ।
ਹਾਂਜੀ। ਲੈ ਲਾ।
ਅਸੀਂ ਬਾਂਹ ਛੁਡਾ ਜਾਂਦੇ ਹਾਂ, ਅਸੀਂ ਕਹਿੰਦੇ ਨਹੀਂ ਆਪਾਂ ਨਹੀਂ ਲੈਣੀ, ਕਿਉਂਕਿ ਕੋਸ਼ਿਸ਼ ਇਹੋ ਹੁੰਦੀ ਆ ਵੀ ਚੰਗਾ ਲਵਾਂਗੇ ਤੇ ਚੰਗਾ ਹੀ ਗਾਹਕ ਨੂੰ ਜਾਵੇ।
ਨਹੀਂ ਬਿਲਕੁਲ ਜੀ।
ਤੇ ਇੱਕੋ ਫੇਰਾ ਵੀਰ ਮੇਰੇ ਆ ਇੱਥੇ, ਹੁਣ ਕਿਹੜੇ ਵੀ ਬਾਰ-ਬਾਰ ਆਉਣਾ ਵਾ ਤੇ ਗਾਲਾਂ ਲੈ ਕੇ ਜਾਣਾ।
ਵੇਖੋ ਬਾਈ ਜੀ, ਜਿਹੜਾ ਸਮਝਦੇ ਆ, ਜਿਹਨਾਂ ਨੇ ਵੇਖੋ ਲੰਮਾ ਟਾਈਮ ਕੰਮ ਕਰਨਾ ਨਾ, ਉਹਦਾ ਹੁਣ ਉਹਦਾ ਫਿਰ ਤੁਹਾਨੂੰ ਪਤਾ ਗਲਤ ਨਹੀਂ ਕੰਮ, ਜਿਹਨਾਂ ਸਮਝਣਾ ਨਹੀਂ ਜੀ, ਉਹ ਮੇਰੇ ਆਖਣੇ ਕੀ ਜੋ ਮਰਜ਼ੀ ਕਰੀ ਜਾਣ ਜੀ ਆਪਾਂ ਨੂੰ।
ਹਾਂ ਬਸ ਬਸ ਬਸ। ਮੈਂ ਬਾਈ ਪਤਾ ਕੀ ਗੱਲ ਆ, ਸਾਈਕਲ ਲੱਗਾ ਬਾਪੂ ਦੇ ਉਹਦੇ ਕੋਲ, ਉਹ ਮੇਰੀ ਗੱਡੀ ਦੇ ਕੋਲ ਖੜਾ।
ਹਾਂਜੀ। ਹੂੰ।
ਤੇ ਗੱਲ ਇਦਾਂ ਵਾ ਵੀ ਉਹ ਸਾਈਕਲ ਦਾ ਸਫ਼ਰ ਆ, ਉਹ ਲਾਗੇ ਵੈਸੇ ਰੱਖਿਆ ਵਾ ਇੱਕ ਸ਼ੌਂਕ ਪੂਰਾ ਕਰਨ ਨੂੰ।
ਹਾਂਜੀ।
ਇਹ ਵਾਕਈ ਇਸ ਚੀਜ਼ ਤੋਂ ਅਸੀਂ ਸਫ਼ਰ ਸ਼ੁਰੂ ਕੀਤਾ, ਅੱਜ ਅਸੀਂ ਗੱਡੀਆਂ ਤੱਕ ਆ।
ਹਾਂਜੀ। ਸਫ਼ਰ ਸ਼ੁਰੂ ਕੀਤਾ।
ਤੇ ਵੇਖ ਲਓ ਵੀ ਇਹ ਚੀਜ਼ਾਂ ਜਦੋਂ ਚੇਤਾ ਰਹਿੰਦੀਆਂ ਫਿਰ ਪਰਮਾਤਮਾ ਵੀ ਅੰਗ ਸੰਗ ਰਹਿੰਦਾ, ਕਿਉਂਕਿ ਚੱਲਦਾ ਤਾਂ ਰਹਿੰਦਾ ਹੀ, ਇੱਦਾਂ ਹੀ ਕੰਮ ਚੱਲਦਾ ਹੈ।
ਬਿਲਕੁਲ ਜੀ। ਚੱਲਦਾ ਜੀ, ਕੰਮ ਤਾਂ ਐਂ ਚੱਲੀ ਜਾਂਦਾ।
ਕਦੇ ਆਸਾਂ ਹੀ ਨਹੀਂ, ਕਦੇ ਇਹ ਗੱਲ ਦੀਆਂ ਉਮੀਦਾਂ ਨਹੀਂ। ਮੈਂ ਇਹ ਗੱਲ ਵੀਡੀਓ 'ਚ ਕਹਿੰਦਾ ਵੀ ਮੇਰੇ ਕੋਲ ਸਾਰਿਆਂ ਨੂੰ ਇਹੋ ਬੇਨਤੀ ਹੈ ਮੇਰੀ ਵੀ ਮੇਰੇ ਕੋਲ ਵੀਰ ਮੇਰੇ ਆ ਕੋਈ ਬਹੁਤੀ ਜ਼ਮੀਨ ਨਹੀਂ ਗੀ, ਐਸੇ ਚੀਜ਼ ਦੇ ਸਿਰ 'ਤੇ ਕਾਰੋਬਾਰ ਤੇ ਵਧੀਆ ਰੋਟੀ ਖਾਣੀ, ਵਧੀਆ ਕੰਮ ਚੱਲੀ ਜਾਂਦਾ, ਆਈ ਚਲਾਈ ਚੱਲਦੀ ਰਹਿੰਦੀ ਆ, ਮਾਲ ਵਿਕਦਾ ਜਾਂਦਾ।
ਹਾਂਜੀ। ਹੂੰ।
ਇੱਕ ਹਿਮਾਚਲ ਝੋਟੀਆਂ ਕੱਲ੍ਹ ਗਈਆਂ ਨੇ, ਉੱਥੋਂ ਦੇ ਵੀ ਲੈ ਕੇ ਗਏ ਆ।
ਹਾਂਜੀ।
ਅੱਜ ਵੀ ਫੋਨ, ਬਹੁਤ ਜ਼ਿਆਦਾ ਫੋਨ, ਮੱਧ ਪ੍ਰਦੇਸ਼ ਤੋਂ, ਯੂਪੀ ਤੋਂ, ਹਰਿਆਣੇ ਤੋਂ, ਜੰਮੂ ਤੋਂ, ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਆਇਆ।
<laughs>
ਮੈਨੂੰ ਨਹੀਂ ਸਮਝ ਲੱਗੀ। ਰੋਟੀ ਖਾਣੀ ਵੀ ਮਤਲਬ ਮੈਨੂੰ ਨਹੀਂ ਪਤਾ ਲੱਗਣ ਡਿਆ ਵੀ ਖਾ ਲਈ, ਮਤਲਬ ਟਾਈਮ ਨਹੀਂ ਮਿਲਦਾ ਬਈ।
ਹਾਂ।
ਹਾਂ, ਸਵੇਰੇ ਮੈਂ ਮੱਝਾਂ ਨਵਾਈਆਂ ਨੇ ਤੇ ਬੰਦ ਕਰਕੇ ਫੋਨ ਫੇਰ ਨਵਾਈਆਂ।
ਇੱਕ ਘੰਟੇ ਦੇ ਤੁਹਾਡਾ ਛੋੜ ਮੇਰੇ ਸਾਹ 90-95 ਹਜ਼ਾਰ ਚੱਲ ਗਿਆ ਜੀ।
ਬਹੁਤ ਚੱਲਿਆ, ਬੜਾ ਚੱਲਿਆ,
ਤੇ ਮੈਂ ਸੋਚਿਆ ਮੈਂ ਕਿ ਇਹ ਟੱਪੂਗਾ, ਤੇ ਹੁਣ ਅੱਜ ਦੀ ਡੇਟ ਤੇ ਛੋੜ ਉਹ ਆ ਉਸ 5 ਲੱਖ ਤੋਂ ਉੱਪਰ ਚਲੀ ਜਾਂਦਾ।
ਟੱਪੂਗਾ। ਹਾਂ, ਉੱਪਰ ਚਲੀ ਜਾਂਦਾ। ਇਹ ਕਰਕੇ ਚਲੋ ਇਹ ਆ ਵੀ ਇਹ ਪਿਆਰ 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 ਦੇਣ ਵਾਲੇ ਜਿਹੜੇ ਆ ਨਾ ਵੀਰ, ਪਤਾ ਕੀ ਆ, ਮੈਂ ਵੀਡੀਓ ਨਹੀਂ ਨਾ ਬਣਾਈ ਵੀ 2-3 ਮਹੀਨੇ ਨਹੀਂ ਵੀਡੀਓ ਬਣਾਈ।
ਤੇ ਅਕਸਰ ਉਹ ਬੰਦੇ ਨਾਲ ਵੇਖਿਆ ਜੀ, ਉਹ ਕੋਈ ਭੇਡਾਂ ਨਾਲ ਤਾਂ ਵੇਖਿਆ ਨਹੀਂ। ਹਾਂ। ਹਾਂਜੀ।
ਮੈਨੂੰ ਫੋਨ ਕਰਦੇ, ਆਂਦੇ ਯਾਰ ਤੂੰ ਵੀਡੀਓ ਕਿਉਂ ਨਹੀਂ ਬਣਾਉਂਦਾ, ਅਸੀਂ ਵੇਖੇ ਆ ਵੀਡੀਓ ਨਹੀਂ ਆਉਣ ਡਈ ਤੇਰੀ, ਚੱਕਰ ਕੀ ਆ, ਸਿਹਤ ਠੀਕ ਆ, ਕੰਮ ਨਹੀਂ ਚਲਾਉਣ ਡਿਆ, ਬੰਦ ਕੀਤਾ, ਕੀ ਗੱਲ ਆ?
ਹਾਂਜੀ। ਹਾਂਜੀ। ਹਾਂ। ਹਾਂ।
ਮੈਂ ਐਡੀ ਨੱਸ ਭੱਜ ਨਹੀਂ ਕਰਦਾ, ਬਸ ਠੀਕ ਆ, ਵਧੀਆ, ਖੁਸ਼ ਆ ਜਿੰਨੇ ਕੁ 'ਚ ਹੈਗੇ ਆ।
ਹਾਂਜੀ। ਆਹ ਬਿਲਕੁਲ ਜੀ।
ਕੋਈ ਏਡਾ ਨਹੀਂ ਆ ਵੀ ਭੱਜੇ ਹੀ ਫਿਰੋ ਸ਼ਦਾਈ ਹੋਏ ਰੋ, ਆਪਣਾ ਵਧੀਆ ਟਾਈਮ ਪਾਸ ਹੋਣ ਡਿਆ।
ਨਾ ਨਾ, ਵਧੀਆ ਬਾਜੀ ਵਧੀਆ, ਬੜਾ ਸੋਹਣਾ ਕੰਮ ਚੱਲੀ ਜਾਂਦਾ ਜੀ।
ਤੇ ਹਾਂਜੀ ਹਾਂਜੀ ਹਾਂਜੀ,
ਸਭ ਤੋਂ ਜ਼ਿਆਦਾ ਤੁਹਾਡਾ ਨਾਲ ਸਾਡਾ ਚੱਲੀ ਜਾਂਦਾ ਜੀ, ਕਈਆਂ ਜ਼ਿਆਦਾ ਕਈ ਗੱਡੀਆਂ ਚੱਲੀ ਜਾਂਦੀਆਂ ਵਿਚਾਰਿਆਂ ਦਾ ਹਨਾ, ਗਾਂਹ ਬਸ ਐਂ ਸਰਕਲ ਚੱਲੀ ਜਾਂਦਾ ਜੀ।
ਬਸ ਬਸ ਬਸ, ਬੜੀ ਬੜੀ ਕਿਰਪਾ। ਬਾਕੀ ਵੀਰ ਮੈਂ ਨਾ ਇੱਕ ਹੋਰ ਗੱਲ ਕਹਿਣਾ, ਕਈ ਲੋਕ ਪਤਾ ਕੀ ਕਹਿੰਦੇ ਆ ਵੀ ਯਾਰ ਜੇ ਉਹ ਆਇਆ ਉਹਨੇ ਕਹਿਣਾ ਮੱਝ ਚੋ ਕੇ ਦੋ ਟਾਈਮ ਲੈਣੀ ਆ, ਕੋਈ ਵੀ ਡੰਗਰ ਦੇਣਾ ਉਹਨੂੰ, ਗਾਂ ਮੱਝ ਜਿਹੜੀ ਵੀ ਚੀਜ਼, ਜਿਹਨੇ ਪੈਸੇ ਲਾਉਣੇ ਆ ਉਹਦਾ ਹੱਕ ਹੈ ਦੋ ਟਾਈਮ ਚੋਣ ਦਾ।
ਹਾਂਜੀ ਹਾਂਜੀ, ਉਹਦਾ ਕਰ ਚੁਆਈ ਕਰਨੀ ਉਹ ਕਰਨੀ ਹੈ, ਬਿਲਕੁਲ ਜੀ।
ਠੀਕ ਹੈ ਜੀ। ਅਸੀਂ ਬਾਰ-ਬਾਰ ਵੀਡੀਓ 'ਚ ਇਹ ਗੱਲ ਕਹਿੰਦੇ, ਤੁਸੀਂ ਤਸੱਲੀ ਕਰ ਲਓ, ਸਾਨੂੰ ਲਾਮਾ ਹੀ ਨਾ ਦਿਓ।
ਹੂੰ, ਲਾਮਾ ਹੀ ਨਾ ਦਿਓ, ਗੱਲ ਬਿਲਕੁਲ, ਗੱਲ ਮੁੱਕੀ ਜੀ।
ਸਹੀ ਹੈ ਨਾ ਗੱਲ? ਕਿਉਂਕਿ ਕਈ ਬੰਦੇ ਕਹਿ ਦਿੰਦੇ ਨਾ ਵੀ ਯਾਰ ਨਹੀਂ ਯਾਰ ਅਸੀਂ ਚਵਾ ਨਹੀਂ, ਅਸੀਂ ਕਰਨਾ ਨਹੀਂ, ਸਾਨੂੰ ਉੱਧਰੋਂ ਫੋਨ ਆਉਣ ਡਿਆ, ਆਹ ਕਰਨ ਡਿਆ। ਅਸੀਂ ਕਹਿੰਦੇ ਜਿਹਦੇ ਨਾਲ ਸਾਡੀ ਗੱਲ ਹੋ ਗਈ, ਉਸ ਤੋਂ ਬਾਅਦ ਸਾਨੂੰ ਲੱਖ ਵੀ ਵੱਧ ਮਿਲੇਗਾ, ਅਸੀਂ ਉਹ ਨਹੀਂ ਦਿੰਦੇ।
ਬਿਲਕੁਲ ਜੀ।
ਜਦੋਂ ਅਸੀਂ ਵੀਡੀਓ 'ਚ ਵੀ ਗੱਲ ਕੀਤੀ ਆ ਬਾਰ-ਬਾਰ, ਇਹ ਜਦੋਂ ਮਰਜ਼ੀ ਅਜਮਾ ਲਿਓ, ਜਿੰਨੇ ਸਾਈ ਪਾਤੀ ਮੱਝ ਉਹਦੇ ਘਰ ਹੀ ਜਾਊ, ਦੂਜੇ ਬੰਦੇ ਵੱਲ ਨਹੀਂ ਜਾਊਗੀ, ਨਾ ਅਸੀਂ ਪੈਸਿਆਂ ਵੱਲ ਤੱਕਣਾ ਵਾ।
ਹੂੰ ਹੂੰ, ਹੁੰਦੇ ਕਰ ਯਾਰ,
ਉਹ ਮੈਂ ਝੋਟੀ ਦਾ ਜਿਹੜੀ ਦਾ ਸ਼ਾਰਟ ਪਾਇਆ ਨਾ ਵੀਰ, ਉਹ ਝੋਟੀ 95,000 ਰੁਪਈਆ ਮੁੱਲ ਪਾਇਆ ਸੀ।
ਬਿਲਕੁਲ ਭਾਜੀ। ਅੱਛਾ।
ਦੋ ਤਿੰਨ ਘਰ ਮੈਨੂੰ ਇਦਾਂ ਦੇ ਵਿੱਚ ਫੋਨ ਆਏ ਨੇ ਵੀ ਉਹ ਕਹਿੰਦੇ ਵੀ ਇੱਕ ਪੰਜ ਲੈ ਲਓ ਤੇ ਸਾਡੇ ਘਰ ਭੇਜ ਦਿਓ।
ਹੂੰ,
ਆਪਾਂ ਜਿਹਨੂੰ ਦੇਤੀ ਝੋਟੀ ਉਹਦੇ ਘਰ ਹੀ ਜਾਣੀ, ਅਸੀਂ ਥੋੜ੍ਹੀ ਇਹ ਵੀ ਉਹਦੇ ਵੱਲ ਪੈਸਿਆਂ ਵੱਲ ਵੇਖ ਕੇ ਤੇ ਹੁਣ ਕਹਿਣਾ ਇਹ, ਕਿਉਂਕਿ ਕੰਮ ਆ ਬਾਈ, ਕੰਮ ਲੰਮਾ ਟਾਈਮ ਕਰਨਾ, ਕੰਮ ਨੂੰ ਕੰਮ ਸਮਝ ਕੇ ਕਰਨਾ।
ਹੁੰਦੇ ਬਸ ਜੀ ਬਸ। ਨਾ ਨਾ ਨਾ, ਬਿਲਕੁਲ ਕੰਮ ਬਿਲਕੁਲ
ਤੇ ਬਾਕੀ ਅਸੀਂ ਕਿਰਤ ਸਮਝ ਕੇ ਕਰਦੇ ਹਾਂ ਵੀ ਵਾਹਿਗੁਰੂ ਕਿਰਪਾ ਕਰੇ, ਮਿਹਨਤ ਦਾ ਜਿੰਨਾ ਕੁ ਹੈ, ਜਿੰਨੇ ਕੁ ਜੋਗੇ ਆ, ਜਿੰਨੇ ਕੁ ਕਰਨ ਡਏ ਆ, ਓਨਾ ਕੁ ਫਲ ਵਾਧੂ ਮਿਲੂਗਾ।
ਜਿਹਨੇ ਬਸ ਬਸ ਜੀ।
ਤੇ ਬਾਕੀ ਕਰੀਏ ਸ਼ੁਰੂ ਜੀ, ਫਿਰ ਵੀਡੀਓ ਲੰਮੀ ਹੋ ਜਾਂਦੀ ਆ ਤੇ ਫਿਰ ਗਾਹ ਵੇਖਣ ਵਾਲਾ।
ਹਾਂ, ਕਿੰਨੇ ਵਜੇ ਅੱਜ ਫਿਰ? ਕੋਈ ਨਹੀਂ, ਅੱਜ ਅਸੀਂ ਵਿਹਲੇ ਦੀ ਮੈਂ ਬਾਈ ਗੁਰਸ਼ੰਦ ਨਾਲ ਥੋੜ੍ਹੀ ਬਹੁਤੀ ਗੱਲ ਕਰ ਹੀ ਲਈਏ ਕਿ ਨਹੀਂ।
ਤੇ ਝੋਟੀਆਂ 6 ਸੀਗੀਆਂ ਤੇ ਇੱਕ ਵਿਕ ਗਈ ਆ, 5 ਖੜੀਆਂ ਨੇ।
ਹਾਂਜੀ,
ਤੇ ਵੇਖੋ ਇਹਨਾਂ ਦੇ ਕਰਾਓ ਦਰਸ਼ਨ ਅੱਜ ਇਹਨਾਂ ਦੇ।
ਚਲੋ ਜੀ, ਚੱਕੋ ਸ਼ੰਭੂ ਜੀ ਕੈਮਰਾ ਤੇ ਕਰੀਏ ਸ਼ੁਰੂ ਤੇ ਵਿਖਾਈਏ ਝੋਟੀਆਂ ਬਾਈਆਂ ਨੂੰ।
ਹਾਂ ਕਰੋ ਜੀ।
ਤੇ ਬਾਈ ਜੀ ਪੰਜ ਜੀ ਅੱਜ ਫਿਰ?
ਅੱਜ 5 ਆ ਸੰਦੀਪ ਜੀ।
ਚਲੋ ਆ ਜਾਓ ਫਿਰ ਇੱਧਰੋਂ।
ਤੇ ਵੇਖੋ ਝੋਟੀਆਂ ਵੀ ਆ, ਇਹ ਨਹੀਂ ਆ ਵੀ ਗੱਲਾਂ ਬਾਤਾਂ ਵਾਲਾ ਵਪਾਰ ਨਹੀਂਗਾ, ਕੱਢ ਕੱਢ ਕੇ ਨਗੀਨੇ ਲੈ ਕੇ ਆਈਦੇ ਆ।
ਹਾਂਜੀ ਹਾਂ, ਬਿਲਕੁਲ, ਸੋਹਣਾ ਸੋਹਣਾ
ਠੀਕ ਹੈ ਜੀ। ਤੇ ਬਾਕੀ ਇਸ ਤਰ੍ਹਾਂ ਵਾ ਵੀ ਇੱਕ ਆਹ ਵੇਖੋ ਝੋਟੀ ਦੀ ਹਾਈਟ ਵੇਖੋ, ਆਹ ਵੇਖੋ ਸ਼ੰਭੂ ਜੀ ਲਾਗੇ ਖਿਲਾਰੋ, ਆ ਮੈਂ ਕੋਲ ਖੜਾ ਵਾਂ ਤੇ ਕਾਲੀ ਸ਼ਾਹ ਬਿਲਕੁਲ 11 ਤੋਂ 12 ਕਿਲੋ ਸਹੀ ਦੁੱਧ ਆ ਇਸ ਟਾਈਮ।
ਕੱਦ ਇਹ ਦੇਖੋ, ਕਾਲੀ ਸ਼ਾਹ ਆ ਜੀ ਬਿਲਕੁਲ ਇਸ ਟਾਈਮ। ਠੀਕ ਆ,
ਕਹਿਣ ਵਾਲਾ ਜਾਂ ਗੱਲਾਂ ਵਾਲਾ ਨਹੀਂਗਾ, ਜਿੰਨਾ ਕਿਹਾ ਵਾ ਇੰਨਾ ਹੀ ਆ।
ਹੈਗਾ ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। ਤੇ ਇਹ ਨਹੀਂ ਆ ਵੀ ਇਹਦਾ ਆਪਾਂ 12 11 ਦਾ 14 ਕਹਿ ਕੇ ਦੇਣਾ, 11 12 ਤੇ 11 12 ਹੀ ਕਹਿਣਾ।
ਹਾਂ, 11 12,
ਤੁਸੀਂ 11 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਸਕਦਾ।
ਠੀਕ ਹੈ। ਖੋਲੋ ਜੀ, ਲਓ ਜੀ ਖੋਲੋ।
ਪਹਿਲਾ ਸੂਆ, ਦੰਦਾਂ 'ਚ 6 ਦੰਦ ਆ।
ਲਓ ਜੀ, ਵੱਡੀ ਝੋਟੀ ਹੈ ਜੀ। ਕੱਟੀ ਮਗਰ ਜੀ?
ਵੇਖੋ ਉਹ ਮਗਰ ਕੱਟਾ, ਹਾਂਜੀ ਮਗਰ ਕੱਟਾ ਜੇ।
ਕੱਟਾ, ਕੱਟਾ ਮਗਰ ਆ ਗਿਆ।
ਸੂਈ ਨੂੰ ਇਹਨੂੰ 10 ਦਿਨ ਹੋ ਗਏ ਜੀ।
ਆਹ ਵੇਖੋ ਫਿਰ।
ਅਜੇ ਕੋਈ ਕੜ ਕੁੜ ਚੱਲ ਗਈ ਨਾ ਮੈਲੇ ਮੂਲੇ ਤੋਂ ਤੇ ਹੋਰ ਵੱਧ ਜੂਗੀ ਬੜੀ।
ਹਾਂਜੀ,
ਐ ਲਾਗੇ ਕਰਕੇ ਵਿਖਾ ਦਿਓ ਮੇਰਾ ਵੀ ਲੇਵਾ ਲੂਵਾ।
ਬਸ ਠੀਕ ਹੈ। ਸ਼ੰਭੂ ਦਿਖਾ ਰਿਹਾ, ਲੇਵਾ ਲੋ ਦਿਖਾ ਦੇ। ਤੇ ਵੱਡੀ ਝੋਟੀ ਵੱਡੀ ਆ ਸਮਝ ਕੇ ਝੋਟੀ ਲੈ ਕੇ ਜਾਏ ਜੀ, ਕੋਈ ਛੋਟੀ ਨਾ ਸਮਝਿਆ ਜੀ ਕਿ ਜਿਹੜੀ ਛੋਟੀ ਹੋਊਗੀ ਉਹ ਅਸੀਂ ਆਪ ਹੀ ਕਹਿ ਦਿੰਦੇ ਬਾਈ ਕਿ ਛੋਟੀ ਆ ਨਾ ਜੀ।
ਹਾਂ ਪੂਰੀ ਪੂਰੀ ਹਾਈਟ ਵਾਲੀ ਆ, ਪੂਰੀ ਵੱਡੀ ਆ ਜੀ।
ਹਾਂਜੀ
ਇਹ ਜਿੰਨੀ ਕੁ ਪਹਿਲਣ ਕੱਟੀ ਹੁੰਦੀ ਹੈ ਨਾ, ਆਮ ਝੋਟੀਆਂ ਨਾਲੋਂ ਵੱਡੀ ਆ।
ਹਾਂਜੀ, ਬਿਲਕੁਲ।
ਤੇ ਇੱਕ ਗੱਲ ਮੇਰਾ ਭਰਾ ਹੋਰ,
ਹਾਂਜੀ,
ਮੈਂ ਇਹੋ ਜਿਹੀ ਕੱਟੀ ਦਾ ਆਮ ਇੱਕ 40 ਮੰਗ ਸਕਦੇ ਹਨਾ, ਪਰ ਕੋਈ 40 ਚੂਲੀ ਵਾਲਾ ਕੰਮ ਨਹੀਂ ਜੇ, ਬਸ ਹਾਂ ਤੇ ਨਾ ਇੱਕ ਪੰਜ ਦੀ ਦੇ ਦਾਂਗੇ।
ਮੰਗ ਸਕਦੇ। ਵਾਹ ਜੀ ਵਾਹ।
ਫੇਰ ਵੇਖਿਓ ਵੀ ਆਪਣਾ ਦੂਜਾ ਕਿੰਨੇ ਦੀ ਗਾਹਕ ਜਿਹੜਾ ਵਾ ਕਿੰਨਾ ਆਉਂਦਾ।
ਹੈਂ, ਹੁਣ ਵੇਖ ਲਓ ਤੁਸੀਂ ਹੁਣ 1,05,000 ਤੇ ਰੇਟ ਆ ਹੁਣ ਇਹ।
ਹਾਂ, ਬਸ ਇਹ ਹਾਂ ਤੇ ਨਾ ਵਾਲਾ ਹੀ, ਹਾਂ ਤੇ ਨਾ ਵਾਲਾ ਹੀ ਹੈ ਜੀ।
ਇਹ ਹਾਂ ਨਾ ਆਈ ਆ। ਝੋਟੀ ਦਾ ਕੱਦ ਵੇਖ ਲਓ, ਇਹੋ ਜਿਹੀ ਝੋਟੀਆਂ ਤੁਹਾਨੂੰ ਪਤਾ ਸਾਡੀ ਵੀਡੀਓ ਚ ਕੋਈ 1.5 1.5, 2-2 ਲੱਖ ਵੀ ਮੰਗਦੇ ਆ, ਏਡੀ ਨਹੀਂ ਗੱਲ ਜੀ।
ਹਾਂ, ਇਹ ਚ ਨਾ ਨਾ ਖਿੱਚਿਓ ਛੋਟਾ ਬਿਲਕੁਲ। ਬਾਈ ਜੀ, ਹੁਣ ਵੀ ਹੈ, ਹੱਕ ਵਾ, ਹੁਣ ਵੀ ਇਸ ਟਾਈਮ ਤੇ ਵੀ ਜਿਹੜਾ ਮਰਜ਼ੀ ਮੇਰੇ ਕੋਲ ਜਾ ਕੇ ਖਰੀਦ ਕੇ ਲੈ ਕੇ ਤੇ ਵੇਚ ਸਕਦਾ ਇਹ ਵੇਲੇ, ਕਿਉਂਕਿ ਵੇਖੋ ਨਾ ਛੋਟੀ ਝੋਟੀ ਦੀ ਦੁੱਧ ਵੀ ਪੂਰਾ ਵਾ, ਪੂਰੀ ਹਾਈਟ ਵਾਲੀ ਆ,
ਹਾਂਜੀ ਹਾਂਜੀ, ਹਾਂ, ਵੇਚ ਸਕਦਾ, ਬਿਲਕੁਲ ਬਿਲਕੁਲ। ਨਾ ਨਾ, ਹਾਂ, ਬਹੁਤ ਬਹੁਤ ਵੱਡੀ, ਬਹੁਤ ਬਹੁਤ ਵੱਡੀ।
ਹੱਡੀ ਆ ਨਾ। ਤੇ ਮੈਂ ਮੁੱਲ ਨਹੀਂ ਗਾ ਕੀਤਾ, ਮੈਂ ਬਸ ਦੇਣ ਵਾਲੀ ਗੱਲ ਕੀਤੀ ਆ ਵੀ ਆਪਣੀ ਦਿਹਾੜੀ, ਪਹਿਲਾ ਸੂਆ, ਆਪਣੀ ਦਿਹਾੜੀ ਰੱਖ ਕੇ ਨਾ ਵਿੱਚ ਤੇ ਸਿਰਫ ਕੀਤਾ।
ਨਾਲੇ ਪਹਿਲਾ ਸੂਆ ਹੈ ਜੀ, ਪਹਿਲਾ ਸੂਆ ਹੈ ਜੀ। ਹਾਂ, ਪਹਿਲਾ ਸੂਆ ਝੋਟੀ ਆ।
ਇੰਨੇ ਦੀ ਹੋਣੀ ਆ ਮੇਰਾ ਵੀਰ ਲੱਖ ਵਾਲਾ ਨਾ ਬਹੁਤਾ ਕਰੇ ਵੀ ਛੋੜ ਕਰ, ਠੀਕ ਹੈ ਜੀ।
ਬਸ ਛੋੜ ਹੋਣੀ ਆ 100 ਜਾਂ 200 ਬਸ। ਚਲੋ ਬਸ ਠੀਕ ਆ, ਆ ਜਾਓ।
ਆ ਵੀ ਚਾਰ ਦੰਦ ਦਾ ਸੰਦੀਪ, ਇਹਦਾ ਸਿਰ ਥੋੜਾ ਜਿਹਾ ਸਿੰਗ ਮਾਸਾ ਕੁ ਖੁੱਲਾ, ਪਰ ਇਹਦੀ ਵੀ ਹਾਈਟ ਓਡੀ ਹੈ, ਚੌਗੀ ਹੈ, ਠੀਕ ਹੈ ਜੀ।
ਹਾਂਜੀ, ਖੁੱਲਾ। ਚਾਰ ਦੰਦ ਹਨਾ ਜੀ। ਹੂੰ,
ਤੇ ਆ ਵੇਖੋ ਇਹਦਾ ਲੇਵਾ ਵੇਖੋ, ਇਹ ਕੱਲ ਰਾਤ ਦੀ ਸੂਈ ਹੈ।
ਹਾਂਜੀ,
ਬੌਲਾ ਮੇਰਾ ਭਰਾ ਝੂਠ ਮਾਰਨਾ ਤੇ ਭਾਵੇਂ ਇਹਦੇ ਕੋਲ 12 ਕਿਲੋ ਕਹਿ ਦਈਏ, ਜਿੰਨਾ ਹੁੰਦਾ ਓਨਾ ਹੀ ਜੇ, 8 ਕਿਲੋ ਲਾ ਲਓ, 9 ਲਾ ਲਓ, 8.5 ਲਾ ਲਓ, ਇੰਨਾ ਕੁ ਹੋਊਗਾ ਜੀ, ਠੀਕ ਹੈ ਜੀ।
ਹਾਂ, ਉਹ ਨਹੀਂ ਇੰਨਾ ਕਹੋ। ਬਿਲਕੁਲ ਬਿਲਕੁਲ।
ਐਵੇਂ ਮਤਲਬ ਕਹਿ ਦੇਣਾ ਵੀ ਹਾਏ ਉਹ ਇੰਨਾ ਬੋਲਾ 12 ਕਿਲੋ ਨਹੀਂ ਦਿੰਦੀਆਂ, ਹੌਲੀ ਹੌਲੀ ਦਊਗੀ ਝੋਟੀ 14 ਕਿਲੋ ਦੁੱਧ ਦਊਗੀ। ਜਿਹੜੀ ਇਹਦੀ ਮਾਂ ਨਾ, ਉਹਦੇ ਕੋਲ ਵਿੱਚ 18.5 ਕਿਲੋ ਦੁੱਧ 18.5।
ਹਾਂਜੀ, ਹਾਂ ਠੀਕ ਹੈ, ਨਹੀਂ ਬਹੁਤ ਬੜੀ ਝੋਟੀ ਹੈ ਜੀ।
ਹਾਂ, ਚਾਰ ਦੰਦ ਹੈ ਇਹ।
ਹੂੰ,
ਦੇਖੋ ਬਾਕੀ ਨਸਲ ਬਰੀਡ ਪੂਰੀ ਆ।
ਵੱਡੀ ਨਸਲ, ਨਸਲ ਆ ਬਾਈ ਜੀ ਪੂਰੀ।
ਇਹਦੇ ਮਗਰ ਵੀ ਮੇਰੇ ਹਿਸਾਬ ਨਾਲ ਆਹ ਬੱਚਾ ਜੀ, ਕੱਟੀ ਜਮਾ ਹਾਂ ਆ
ਅੱਛਾ ਹੈ ਜੀ, ਕੱਟੀ ਜੈਡ ਬਲੈਕ ਨਾਲ ਵੇਖ ਲਓ, ਕਾਲੀ ਸ਼ਾਹ।
ਠੀਕ ਹੈ ਜੀ।
ਹਾਂਜੀ ਹਾਂਜੀ,
ਮੁੱਲ ਮਾਲੇ ਦਾ ਵੀ ਜਿਹੜਾ ਨਾ ਵੀ ਦੇਣ ਲੈਣ ਹਾਂ ਤੇ ਨਾ ਬਰਾਬਰ ਹੋਵੇ।
ਇੱਕ ਪੰਜ ਹੀ ਚੱਲਣ ਦੋ
ਮੈਂ ਉਹ ਮੁੱਲ ਕਰਨ ਡਿਆ ਜਿਹੜੇ ਦੇਣ ਵਾਲੇ।
ਦੇਣੇ ਆ।
ਜੇ ਕੋਈ ਹੁਣ ਕਵੇ ਨਾ ਵੀ ਇਹਦੇ ਚ ਵੀ ਤੋੜਾ ਮਰੋੜਾ ਹੋਵੇ, ਬਹੁਤਾ ਨਾ ਸਿਰ ਖਪਾਇਆ ਕਰੋ, ਕਿਉਂਕਿ ਮੈਂ ਵਿੱਚ ਇੱਕ ਦਿਹਾੜੀ ਰੱਖ ਕੇ ਮੁੱਲ ਕਰਨ ਡਿਆ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਮੈਂ ਵੀ ਮੁੱਲ ਲਿਆ, ਸਾਨੂੰ ਵੀ 6-7 ਹਜ਼ਾਰ ਇਹ ਚ ਖਰਚਾ ਪਿਆ ਹੁੰਦਾ।
ਲੈ ਮੁੱਲ ਖਰਚਾ ਪਿਆ।
ਆਹ ਕੱਟੀ ਇੱਕ ਜੇ, ਇਹ ਵੀ ਚਾਰ ਦੰਦ ਜੇ, ਦੁੱਧ ਇਹਦੇ ਕੋਲ 11 ਕਿਲੋ ਜੇ।
ਹਾਂਜੀ, ਇਸ ਟਾਈਮ ਹੈ ਜੀ।
ਹਾਂ, ਆਹ ਵੇਖੋ,
ਲਓ ਜੀ, ਚਾਰ ਦੰਦ ਝੋਟੀ ਤੇ 11 ਕਿਲੋ ਦੁੱਧ।
ਆਹ ਵੇਖੋ, ਸੋਹਣੀ ਵੇਖੋ, ਸੋਹਣੀ ਵੇਖੋ, ਲੇਵਾ ਖਾ ਲਓ ਜੀ।
ਝੋਟੀ ਵੇਖੋ ਡਿਫਰੈਂਸ, ਲੇਵਾ ਖਾਈ ਸ਼ੰਭੂ ਕਰਾ ਦੀ ਆ ਗੌਰ ਨਾਲ ਵੇਖੋ।
ਵੇਖੋ ਕੱਟੀ, ਇਹਨੂੰ ਸੂਈ ਨੂੰ ਨਾ ਅੱਜ 6 ਦਿਨ ਹੋਏ ਨੇ, ਤੇ ਛੇਵੇਂ ਦਿਨ ਇਹਦੇ ਕੋਲ ਕੱਟੀ ਕੋਲ ਦੁੱਧ 11 ਕਿਲੋ।
ਆ ਹਾਂਜੀ ਹਾਂਜੀ, 11 ਕਿਲੋ ਹੈਗਾ ਨਾ ਜੀ ਇਸ ਟਾਈਮ।
ਹਾਂ, ਦੋ ਟਾਈਮ ਚਵਾਵਾਂਗੇ ਜੀ, ਤਸੱਲੀ ਕਰਾਵਾਂਗੇ।
ਠੀਕ ਆ, ਵੇਖੋ।
ਸਾਰਾ ਮਾਲ ਜਿਹੜਾ ਨਾ ਪੂਰਾ ਟੌਪ ਦਾ ਸੁਥਰਾ ਮਾਲ ਆ।
ਬਸ ਜੀ ਬਸ, ਠੀਕ ਆ।
ਹਾਂ, ਜਿਹਦੇ ਕੋਲ ਨਹੀਂ ਮਤਲਬ ਜਿਹਨੇ ਨਹੀਂ ਨਾ ਲੈਣਾ, ਉਹਨੇ ਨੁਕਸ ਕੱਢਣੇ ਨੇ, ਉਹਨੇ ਸਾਡੇ ਤੇ ਵੀ ਕਮੈਂਟ ਕਰਨੇ ਨੇ, ਉਹ ਬੰਦਾ ਇਦਾਂ ਫਲਾਣਾ, ਸਾਨੂੰ ਉਹ ਚੀਜ਼ ਦੀ ਪਰਵਾਹ ਨਹੀਂ, ਕਿਉਂਕਿ ਜਿਹਦਾ ਕੰਮ ਚੱਲਦਾ ਨਾ ਉਹਨੂੰ ਇਹ ਜਿਹੜੇ ਨਿੰਦਿਆ ਵਾਲੇ ਆ ਉਹ ਟੱਕਰਨੇ ਆ, ਤੇ ਸਾਨੂੰ ਵੀ ਟੱਕਰਦੇ ਆ ਵੀਰ, ਅਸੀਂ ਕੋਈ ਗੁੱਸਾ ਨਹੀਂਗਾ, ਜੋ ਮਰਜ਼ੀ ਕੱਢਦਾ ਰਵੇ, ਕੋਈ ਗਾਲਾਂ ਕੱਢੇ।
ਹਾਂਜੀ, ਨੁਕਸ ਕੱਢਣੇ ਬਾਹਰ। ਬਿਲਕੁਲ ਕਰਨ ਦਾ ਕਰਨ ਕੋਈ ਨਹੀਂ, ਕੋਈ ਪਰਵਾਹ ਨਹੀਂ। ਹਾਂਜੀ, ਚੱਕਰ ਬਸ ਠੀਕ, ਕੋਈ ਚੱਕਰ ਕੋਈ ਨਹੀਂ।
ਇਹਦਾ ਮੁੱਲ ਵੈਸੇ ਉਹਨਾਂ ਦੇ ਬਰਾਬਰ ਆ, ਪਰ ਇਹ ਸਾਰਾ ਕੁਝ ਕਰ ਕਰਾ ਕੇ ਤੇ ਲੱਖ ਦੀ ਦੇਣੀ, ਉਹ ਚੋਂ ਦੋ ਛੋੜ ਕਰ 98 ਦੀ।
ਹਾਂਜੀ, ਚਲੋ ਠੀਕ ਆ।
ਠੀਕ ਹੈ ਜੀ, ਦੇਣ ਲੈਣ ਵਾਲਾ ਮੁੱਲ ਪਾਇਆ ਵਾ, ਉੱਦਾਂ ਮੁੱਲ ਭਾਵੇਂ ਕੱਟੀ ਵੱਧ ਵਿਕਣੀ ਹੈ, ਇੱਕ 5 ਦੀ 7 ਦੀ, ਇੱਥੇ ਮੈਂ ਉੱਦਾਂ ਵੀ ਘਰ ਵੈਸੇ ਵੇਚ ਲੈਂਦਾ ਵੀਡੀਓ ਤੋਂ ਬਿਨਾਂ, ਪਰ ਵੀਡੀਓ ਦੇ ਉੱਤੇ ਮੈਂ ਇੱਕ ਦਿਹਾੜੀ ਰੱਖ ਕੇ ਮੁੱਲ ਪਾਇਆ।
98,000 ਦੀ, ਬਿਲਕੁਲ ਦੇਣ ਲੈਣ ਦਾ ਮੁੱਲ। ਬਿਲਕੁਲ। ਹਾਂ ਹਾਂ, ਹਾਂਜੀ ਹਾਂਜੀ, ਦਿਹਾੜੀ ਲਾ ਕੇ ਬਸ।
ਹਾਂ, ਆ ਵੀ ਚੌਕੀ ਹੈ ਝੋਟੀ ਸੰਦੀਪ, 10 ਕਿਲੋ ਦੁੱਧ ਆ, ਮਗਰ ਕੱਟੀ ਆ।
ਹਾਂਜੀ, ਅੱਛਾ, ਲਓ ਆ ਦਿਖਾ ਦਿੰਦੇ।
ਸ਼ੰਭੂ ਜੀ ਥਣ ਮਾੜਾ ਜਿਹਾ ਵਿਖਾਇਓ ਇੱਕ ਮਿੰਟ, ਇੱਕ ਮਿੰਟ।
ਹਾਂ, ਨੌ ਵਾਲਾ ਤੇ ਵਧੀਆ ਵਧੀਆ ਝੋਟੀ ਆ, ਉੱਚੀ ਲੰਮੀ ਪੂਰੀ।
ਨੋਕ ਵਾਲਾ ਥਣ ਲੱਗਾ ਪੂਰਾ ਵਧੀਆ, ਪੂਰਾ ਪੂਰਾ ਟੌਪ ਦਾ। ਹਾਂ, ਗੋਲ ਵੇਖੋ, ਐ ਗਲਿਆਈ ਆ ਪੂਰੀ, ਐ ਇਹਦੇ ਮਗਰ ਕੱਟੀ ਆ।
ਬਿਲਕੁਲ। ਕੱਟੀ ਮਗਰ ਜੀ, ਕੱਟੀ ਕੱਟੀ ਮਗਰ ਆ।
ਹਾਂ, ਲੇਵੇ ਵਾਲੀਆਂ ਨੇ ਝੋਟੀਆਂ ਜੀ, ਆ ਦੇਖੋ ਜਾਲਾ ਸੁੱਟਣ ਡਈ ਆ, ਤਾਜੀ ਸੂਈ ਆ ਤੇ ਅਜੇ ਕੜ ਕੁੜ ਨਹੀਂ ਸੁੱਟਿਆ।
ਤੇ ਇਹ ਵੀ ਦੇਖੋ ਝੋਟੀ। ਹਾਂਜੀ ਹਾਂਜੀ, ਹਾਂ ਠੀਕ ਆ।
ਹਾਂ, ਪੂਰੀ ਸੋਹਣੀ ਝੋਟੀ ਜਿਹਨੂੰ ਕਹਿੰਦੇ।
ਨਾਲੇ ਸੋਹਣੀ, ਸਿੰਗ ਸੁੰਗ ਵੀ ਬਹੁਤ ਸੋਹਣਾ।
ਹਾਂ, ਜਿੰਨੀ ਵਧੀਆ ਜਿੰਨੀ ਸਿਫਤ ਹੋ ਸਕੇ ਉਨੀ।
ਹਾਂਜੀ ਹਾਂਜੀ
ਇਹ ਮੈਨੂੰ ਨਾ ਬੜੇ ਬੰਦੇ ਦੇ ਫੋਨ ਅੱਜ ਆਏ ਸੀ ਕਿ ਜਿੱਦਾਂ ਦੀ ਝੋਟੀ ਵਿਖਾਓ ਪਾਈ ਆ ਨਾ ਸ਼ਾਰਟ ਵਿੱਚ, ਵੀ ਉਦਾਂ ਦੀ ਕੋਈ ਝੋਟੀ ਹੈਗੀ ਆ ਬਾਈ, ਆਹ ਹੈਗੀ ਆ।
ਹਾਂਜੀ, ਹਾਂ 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 ਹਾਂ, ਹੈਗੀ ਹੈਗੀ ਆ।
ਠੀਕ ਹੈ ਜੀ, ਤੇ ਉਹੋ ਹੀ ਅੱਜ ਇਹਦਾ ਮੁੱਲ ਵੀ ਮਤਲਬ ਵੱਡਾ ਨਹੀਂਗਾ ਕਰਨਾ, ਇਹਦਾ ਮੁੱਲ ਵੀ ਬਸ ਉਹੀ ਕਰ ਦੇਣਾ ਮੈਂ ਵੀ ਇਹ ਵੀ 95 ਦੀ ਦੇ ਦਾਂਗੇ।
ਹਾਂਜੀ, ਇਹ ਵੀ 95,000 ਦੀ ਜਾਣ ਦੋ, ਛੋੜ ਵਾਲੇ ਮੁੱਲ ਆ।
ਠੀਕ ਹੈ ਜੀ, ਉਹ ਕਿਉਂਕਿ ਸ਼ਾਰਟ ਵਾਲਾ ਹੀ ਮੁੱਲ ਜੇ ਆ, ਇਹ ਵੀ 95 ਦੇ ਦਾਂਗੇ। ਕੱਟੀ ਮਿਲਦੀ ਨਹੀਂ ਬਾਹਰ ਜਾਈਏ ਤੇ ਲੈਣ ਜਾਂਦੇ ਆ ਤੇ ਕੱਟੀ ਇਦਾਂ ਦੀ ਮਿਲਦੀ ਨਹੀਂ।
ਬਿਲਕੁਲ ਬਿਲਕੁਲ। ਆ ਜਾਓ,
ਆਹ ਵੇਖੋ ਨਗੀਨਾ।
ਸੂਈ ਹੈ ਨਾ ਜੀ ਵੀ।
ਹਾਂਜੀ, ਆਹ ਸ਼ੰਭੂ ਜੀ ਵਿਖਾ ਲਓ ਕੱਟੀ, ਕੋਈ ਨਹੀਂ, ਮਾੜਾ ਜਿਹਾ ਬਾਹਰ ਕੱਢ ਦੇ, ਡਰਦੀ ਹੈ ਥੋੜਾ, ਘਾਬਰਦੀ, ਕੋਈ ਨਹੀਂ, ਬਾਹਰ ਕੱਢ।
ਖੋਲੋ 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 ਖੋਲੋ। ਕੱਟੀ ਕੱਟਾ ਜੀ, ਕੱਟਾ
ਮਗਰ ਇਹਦੇ ਕੱਟਾ
ਕੱਟਾ ਜੀ,
ਕੱਟਾ ਵਾ ਜੀ,
ਕੱਟਾ ਮਗਰਾ ਤੇ ਵੇਖੋ।
ਕਾਲਾ ਸ਼ਾਹ ਆ।
ਪਹਿਲਾ ਸੂਆ ਜੀ, ਪਹਿਲਾ ਸੂਆ, ਚਾਰ ਦੰਦ ਝੋਟੀ।
ਪਹਿਲਾ ਸੂਆ, ਚਾਰ ਦੰਦ ਆ ਬਾਈ। ਸੀਲ ਇੰਨੀ ਆ ਵੀ ਇਹਨੇ ਪੈਰ ਵੀ ਗਾਂਹ ਪਿਛਾਂਹ ਨਹੀਂ ਪਿਆ ਕੀਤਾ, ਬਿਲਕੁਲ ਹੀ ਜ਼ਿਆਦਾ ਠੰਡੀ ਸੀ।
ਠੀਕ ਆ, ਬਸ ਠੀਕ ਹੈ। ਬਹੁਤ ਜ਼ਬਰਦਸਤ ਝੋਟੀ ਹੈ ਜੀ।
ਨਾਲ ਲਾ ਕੇ ਵਿਖਾ ਐ ਡਿਜ਼ਾਈਨ ਜੂਨ ਵੇਖ ਹੱਡੀ ਦਾ, ਵੇਖ ਹਿਸਾਬ ਤੁਰਦੀ ਨਹੀਂ ਭਲਵਾਨ ਦੀ ਭੈਣ।
ਹੂੰ ਹੂੰ,
ਉਹ ਲਾਗੇ ਉਹ ਵਿਖਾ ਜਰਾ, ਮੈਂ ਮੇਰੇ ਵੀਰ ਵੇਖ ਲੈਣ ਚੱਜ ਨਾਲ, ਥਣ ਥੁਣ ਐ ਖੂਬਸੂਰਤੀ ਵੇਖ ਲੈ, ਕਿਸੇ ਗੱਲੋਂ ਉਂਗਲ ਧਰਾਵਾ ਕਿਤੇ ਨਹੀਂਗਾ। ਠੰਡੀ ਇੰਨੀ, ਪੈਰ ਪਹਿਲੇ ਡੰਗ ਨੇ ਇਹਨੇ ਪੁੱਟਿਆ।
ਹਾਂਜੀ ਹਾਂਜੀ ਹਾਂਜੀ,
ਤੇ ਅੱਛਾ, ਕੱਲ ਸੂਈ ਤੇ ਸਵੇਰੇ ਵੀ ਦੁੱਧ ਇਹਨੇ ਜਿਹੜਾ ਨਾ 3 ਕਿਲੋ ਦੇ ਕਰੀਬ ਬੱਚੇ ਨੂੰ ਦੋ ਥਣ ਪਿਆ ਕੇ ਦਿੱਤਾ, ਮਤਲਬ 8 ਕਿਲੋ ਦੁੱਧ ਬੌਲੇ ਦੀ ਸਟਾਰਟਿੰਗ ਹੈ ਤੇ ਪਤਾ ਨਹੀਂ 12 ਦਵੇ 13 ਦਵੇ, ਰੱਬ ਜਾਣੇ, ਹੁਣ ਜਿਹੜਾ ਸਾਂਭੇਗਾ ਉਹ ਦੁੱਧ ਚੋਏਗਾ।
ਠੀਕ ਆ। ਬੋਲੇ ਬੋਲ ਸਟਾਰਟਿੰਗ ਆ। ਹਾਂਜੀ।
ਇਹਦਾ ਮੁੱਲ ਮੱਲ ਜਿਹੜਾ ਕੋਈ ਵੀ ਨਹੀਂ, ਇੱਕੋ ਮੁੱਲ ਆ, ਇੱਕ ਦਾ।
ਇੱਕ ਦਾ।
ਹਾਂ, ਦੇਣ ਲੈਣ ਵਾਲਾ ਮੁੱਲ ਵਾ ਨਾ, ਮਤਲਬ ਕੋਈ ਬਹੁਤਾ ਮੱਥਾ ਮਾਰੇ, ਬਸ ਦੇਣ ਲੈਣ ਵਾਲੇ ਕੰਮ ਕੀਤੇ।
ਚਲੋ ਠੀਕ ਹੈ, ਬਸ ਠੀਕ ਹੈ ਜੀ, ਠੀਕ ਹੈ
ਤੇ ਇਹੋ ਹੀ ਮਾਲ ਹੈ ਜੀ ਅੱਜ, ਤੇ ਬਾਬਾ ਮਿਹਰ ਕਰੇ ਤੇ ਚਲੋ ਇਹ ਵਿਕੇ ਤੇ ਕੱਲ੍ਹ ਪਰਸੋਂ ਤੁਹਾਨੂੰ ਫੇਰ ਸੱਦ ਲਾਂਗੇ।
ਆ। ਬਿਲਕੁਲ ਜੀ, ਬਿਲਕੁਲ।
ਥੋੜ੍ਹਾ ਜਿਹਾ ਇਹ ਆ ਵੀ ਚਲੋ ਮਾਲ ਲੱਭਣਾ ਜਿਹੜਾ ਨਾ ਸੂਇਆ ਸਵਾਇਆ, ਉਹ ਥੋੜ੍ਹੀ ਜਿਹੀ ਮੁਸ਼ਕਲ ਆਉਣ ਡਈ ਆ ਵੀ ਘੱਟ ਆ, ਕਿਉਂਕਿ ਮਾਲ ਨਾ ਲੋਕੀ ਬੱਚੇ ਜਾਣ ਲੱਗ ਪਏ ਸੰਦੀਪ ਬਾਹਰ, ਤੇ ਮਾਲ ਘਟਾ ਤਾ ਲੋਕਾਂ ਬਹੁਤਾ ਘਟਾ ਤਾ।
ਹਾਂਜੀ, ਮੁਸ਼ਕਲ ਘੱਟ ਆ। ਹਾਂ, ਕਮਾਲ ਕਮਾਲ, ਬਿਲਕੁਲ ਜੀ,
ਇਹ ਕਰਕੇ ਥੋੜ੍ਹਾ ਜਿਹਾ ਹੁਣ ਜਿਹਦੇ ਕੋਲ ਅੱਗੇ 6-7 ਸੀ ਉਹਨੇ ਇੱਕ ਰੱਖ ਲਈ ਹੈ, ਜਿਹਦੇ ਕੋਲ 2-3 ਸੀ ਉਹਨੇ ਡੱਬਾ ਫੜ ਲਿਆ ਵੀ ਚੱਲ ਦੁੱਧ ਲਿਆ ਕੇ ਆ ਜਾ ਕਰਾਂਗੇ, ਬਸ ਆਹ ਚੱਕਰ ਹੋ ਗਿਆ।
ਬਿਲਕੁਲ।
ਇਹ ਕਰਕੇ ਮੇਰਾ ਵੀਰ ਥੋੜ੍ਹਾ ਜਿਹਾ ਮਾਲ ਫਿਰ ਤੁਰ ਕੇ ਲੱਭ ਜਾਂਦਾ ਇੱਕ ਦੋ ਦਿਨ 'ਚ, ਚਲੋ ਵਾਕਫੀ ਆ ਸਾਡੀ ਤੇ ਫਿਰ ਤੁਰ ਕੇ ਗੇੜਾ ਗੂੜਾ ਦਿੰਦੇ ਆ ਤੇ ਲੱਭ ਲੈਂਦੇ।
ਹਾਂਜੀ
ਤੇ ਇਹੋ ਹੀ ਬੇਨਤੀਆਂ। ਅੱਜ ਫੇਰ ਐਡਰੈਸ ਦੱਸਣਾ ਸੀ, ਯਾਦ ਭੁੱਲ ਗਿਆ, ਲਾਸਟ ਤੇ ਦੱਸੀਦਾ। ਸਾਰੇ ਜਦੋਂ ਫੋਨ ਕਰਦੇ ਇਹੋ ਗੱਲ ਕਹਿੰਦੇ ਆ ਵੀ ਐਡਰੈਸ ਦੱਸੋ। ਤੇ ਐਡਰੈਸ ਪਿੰਡ ਮਾਲੀਆ ਤੇ ਜ਼ਿਲ੍ਹਾ ਗੁਰਦਾਸਪੁਰ ਜੀ, ਤੇ ਨੇੜੇ ਮਿਰਜੇ ਦੀਆਂ ਕਾਦੀਆਂ ਬਟਾਲਿਓਂ ਆ ਕੇ, ਤੇ ਅੱਗੇ ਇੱਧਰੋਂ ਆਉਣਾ ਤਾਂ ਸਠਿਆਲੀ ਪੁਲ, ਉਹ ਜਿੱਦਾਂ ਫੌਜੀ ਸਾਹਿਬ ਨਹੀਂ ਕਹਿੰਦੇ ਹੁੰਦੇ ਗੁਰਦਾਸਪੁਰੋਂ ਤੁਰੋਗੇ ਤੇ ਗੰਡਾਸਿਆਂ ਵਾਲੇ ਚੌਂਕ ਤੋਂ ਸਿੱਧਾ ਆਉਣਾ, ਉਹ ਰੋਡ ਆ ਜੀ, ਸ਼੍ਰੀ ਹਰਗੋਬਿੰਦਪੁਰ ਰੋਡ ਵੱਜਦਾ।
ਹਾਂਜੀ, ਗਲਾਸੇ ਜਾਓ ਓਏ ਬੋਲ। ਹਾਂਜੀ।
ਤੇ ਉੱਥੋਂ ਸਿੱਧਾ ਆ ਕੇ ਮੇਰੇ ਨਾਲ ਸੰਪਰਕ ਕਰ ਲੈਣ ਫੋਨ ਤੇ, ਨੰਬਰ ਸਕਰੀਨ ਤੇ ਹੈ ਜੀ। ਸਤਿ ਸ਼੍ਰੀ ਅਕਾਲ ਜੀ।